ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ। ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ।
ਇਹ ਤਸਵੀਰਾਂ hoshiarpur ਦੇ ਕੱਕੋ ਪਿੰਡ ਦੀਆਂ ਨੇ। ਇੱਥੋਂ ਦੇ ਰਹਿਣ ਵਾਲੇ ਹਿੰਮਤ ਰਾਏ ਦੀ ਕੁਵੈਤ 'ਚ ਮੌਤ ਹੋ ਗਈ ਹੈ। ਬਾਰਾਂ ਜੂਨ ਨੂੰ ਕੁਵੈਤ ਦੇ ਮੰਗਫ ਸ਼ਹਿਰ ਦੀ ਇੱਕ ਬਿਲਡਿੰਗ 'ਚ ਅੱਗ ਲੱਗਣ ਨਾਲ ਉਣੰਜਾ ਲੋਕਾਂ ਦੀ ਮੌਤ ਹੋਈ, ਜਿਸ 'ਚ hoshiarpur ਦੇ ਹਿੰਮਤ ਰਾਏ ਦਾ ਨਾਂ ਵੀ ਹੈ। ਇਸ ਹਾਦਸੇ 'ਚ ਚਾਲੀ ਤੋਂ ਵੱਧ ਮ੍ਰਿਤਕ ਨੇ। ਹਿੰਮਤ ਰਾਏ ਦੀ ਮੌਤ ਦੀ ਖਬਰ ਮਿਲਦਿਆਂ ਹੀ ਪਰਿਵਾਰ 'ਚ ਮਾਤਮ ਦਾ ਮਾਹੌਲ ਛਾ ਗਿਆ। ਤਰੇਹਠ ਸਾਲ ਦੇ ਹਿੰਮਤ ਰਾਏ ਪੱਚੀ ਸਾਲਾਂ ਤੋਂ ਕੁਵੈਤ 'ਚ ਨੌਕਰੀ ਕਰ ਰਹੇ ਸੀ। ਹਿੰਮਤ ਰਾਏ ਦੀ ਦੋ ਬੇਟੀਆਂ ਨੇ, ਜਿਨ੍ਹਾਂ ਦਾ ਵਿਆਹ ਹੋ ਚੁੱਕਾ ਹੈ। ਘਰ 'ਚ ਇੱਕ ਬੇਟਾ ਜੋ ਦਸਵੀਂ 'ਚ ਪੜ੍ਹਦਾ ਹੈ ਤੇ ਪਤਨੀ ਨੇ। ਘਰ 'ਚ ਕਮਾਉਣ ਵਾਲੇ ਹਿੰਮਤ ਰਾਏ ਇਕੱਲੇ ਸਨ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਕੌਰ।
ਅ, ਸਰਬਜੀਤ ਜੀ, ਅ, ਕੀ ਸੀਗੇ ਤੁਹਾਡੇ ਲੱਗਦੇ ਸੀ?
ਮੇਰੇ ਹਸਬੈਂਡ ਸੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਹਿੰਮਤ ਰਾਏ ਸੀ।
ਤੇ ਕਿੰਨੀ ਕੁ ਉਮਰ ਸੀ ਮਾਤਾ ਜੀ ਉਹਨਾਂ ਦੀ?
ਉਹਨਾਂ ਦੀ ਬਾਹਠ ਤਰੇਹਠ ਕੁ ਸਾਲ ਦੀ ਹੋਣੀ, ਬਾਹਠ ਸੇ ਤਰੇਹਠ।
ਕਿੰਨੇ ਕੁ ਸਾਲ ਹੋ ਗਏ ਸੀ ਜੀ ਉਹਨਾਂ ਨੂੰ ਗਿਆ ਨੂੰ?
ਉਹਨਾਂ ਨੂੰ ਉਨੱਤੀ ਤੀਹ ਸਾਲ ਹੋ ਗਏ ਸੀ ਬਾਹਰ।
ਕੁਵੈਤ ਦੇ ਵਿੱਚ ਜੀ?
ਹਾਂਜੀ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਾਣਾ ਜਿਹੜਾ ਵਰਤਿਆ ਜੀ?
ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ।
ਅੱਛਾ ਜੀ। ਅੱਛਾ ਜੀ।
ਤਾਂ ਉਹਨਾਂ ਨੇ ਇੱਕ ਮੈਨੂੰ ਕਿਹਾ ਵੀ ਮੇਰੇ ਕਿਸੇ ਉਹਨਾਂ ਨੇ ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ।
ਅੱਛਾ ਜੀ।
ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਕੌਣ ਬੋਲਦੇ? ਮੈਂ ਇਹਨਾਂ ਦਾ ਨਾਂ ਲਿਆ।
ਜੀ।
ਕਹਿੰਦੇ ਹਿੰਮਤ ਰਾਜ ਦੀ ਵਾਈਫ ਬੋਲਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ।
ਜੀ।
ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ।
ਜੀ।
ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ, ਉਹ ਗੱਲ ਮੰਮੀ ਇੱਦਾਂ ਕਹਿੰਦੇ ਆ।
ਜੀ। ਜੀ।
ਮੈਂ ਫਿਰ ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ।
ਜੀ।
ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹੋਸਪਿਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ।
ਜੀ।
ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੋਨ ਲਗਾਇਆ, ਤਾਂ ਉਹਨਾਂ ਕਿਹਾ ਵੀ ਮੈਂ ਦੇਖਦਾ ਹੋਸਪਿਟਲ 'ਚ ਵੀ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹੋਸਪਿਟਲ ਦੇ ਵਿੱਚ ਵਾ ਉਹ।
ਜੀ। ਜੀ।
ਤਾਂ ਫਿਰ ਉਹ ਕਿਸੇ ਹੋਰ ਦਾ ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ ਗਿਆਰਾਂ ਕੁ ਵਜੇ ਨਾਲ ਆ ਗਿਆ।
ਜੀ।
ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ।
ਜੀ।
ਹਾਂਜੀ।
ਅ, ਜੀ, ਅ, ਅ, ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ?
ਹਾਂਜੀ ਹਾਂਜੀ, ਇਕੱਲੇ ਹੀ ਸੀ ਇਹ।
ਤੇ ਅ, ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ ਜੀ ਕੋਈ?
ਅਜੇ ਤਾਂ ਕੋਈ ਨਹੀਂ, ਹੁਣ ਕਰੂਗੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ। ਬੇਟਾ ਮੇਰਾ ਛੋਟਾ ਆ, ਸੋਲਾਂ ਸਾਲਾਂ ਦਾ, ਦਸਵੀਂ ਕਲਾਸ 'ਚ ਪੜ੍ਹਦਾ ਆ।
ਜੀ। ਜੀ।
ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ।
ਜੀ।
ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ।
ਜੀ। ਕੋਈ
ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਅਗਾਂਹ ਅੱਗੇ ਜਾਏਗਾ। ਜੀ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ ਉਹਦੇ ਵਿੱਚ?
ਬਸ ਮੇਰੇ ਮੈਂ ਇਕੱਲੀ, ਇੱਕ ਮੇਰਾ ਬੇਟਾ ਆ।
ਜੀ।
ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਓ ਆ।
ਭਾਈ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਤੁਹਾਡੇ ਇਹ ਕੀ ਲੱਗਦੇ ਸੀਗੇ ਜੀ?
ਇਹ ਮੇਰੇ ਮਦਰ ਇਨ ਲਾਅ ਆ।
ਮਦਰ ਇਨ ਲਾਅ ਜੀ। ਇਹ ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ ਹੈ?
ਹਾਂਜੀ ਹਾਂਜੀ। ਉਹਨਾਂ ਦਾ ਹਿੰਮਤ ਰਾਏ ਜੀ, ਮੇਰੇ ਫਾਦਰ ਇਨ ਲਾਅ।
ਹਿੰਮਤ ਹਿੰਮਤ ਰਾਏ ਜੀ।
ਹਾਂਜੀ ਹਾਂਜੀ।
ਅ, ਤੇ ਅ, ਕਿੱਦਾਂ ਕਿਸ ਤਰ੍ਹਾਂ ਪਤਾ ਲੱਗਾ ਜੀ ਡੈਥ ਦਾ ਤੁਹਾਨੂੰ?
ਬਸ ਸਿਰਫ ਕਾਲ ਹੀ ਆਈ ਆ ਉੱਥੋਂ, ਉਹਨਾਂ ਦਾ ਕੋਈ ਕੰਪਨੀ ਦਾ ਹੀ ਕੋਲੀਗ ਸੀਗਾ ਜਿਨ੍ਹਾਂ ਨੇ ਕਾਲ ਕੀਤੀ ਸਵੇਰੇ, ਅਤੇ ਆਹ ਮੇਰਾ ਜਿਹੜਾ ਛੋਟਾ ਭਰਾ ਵਾਈਫ ਦਾ, ਇਹਨਾਂ ਹੀ ਗੱਲ ਹੋਈ ਆ।
ਜੀ ਜੀ
ਅਤੇ ਉਦੋਂ ਵੀ ਸਾਨੂੰ ਯਕੀਨ ਨਹੀਂ ਹੋਇਆ ਅਤੇ ਬਾਅਦ 'ਚੋਂ ਸੇਮ ਕਾਲ ਹੀ ਗਿਆਰਾਂ ਕੁ ਵਜੇ ਸਾਨੂੰ ਲੱਗ ਕੇ ਆਈ ਆ ਅਤੇ ਅਸੀਂ ਕਨਫਰਮ ਹੋ, ਕਹਿੰਦਾ ਕਨਫਰਮ ਆ, ਫਿਰ ਹੀ ਪਤਾ ਲੱਗਾ ਸਾਨੂੰ।
ਜੀ। ਜੀ, ਅ, ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ।
ਹਾਂਜੀ, ਉਹ ਫਾਦਰ ਇਕੱਲੇ ਹੀ ਸੀ ਅਤੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਅਤੇ ਆਹ ਛੋਟਾ ਭਰਾ ਵਾ, ਇਹ ਦਸਵੀਂ 'ਚ ਪੜ੍ਹਦਾ ਹਾਲੇ।
ਜੀ ਜੀ। ਉਹਨਾਂ ਦੇ ਇਸ ਜਹਾਨ ਤੋਂ ਜਾਣ ਦਾ ਬੜਾ ਵੱਡਾ ਘਾਟਾ ਪਿਆ ਹੈਗਾ। ਹੁਣ ਪਰਿਵਾਰ ਦਾ ਗੁਜ਼ਾਰਾ ਅ, ਕਿਸ ਤਰ੍ਹਾਂ ਜਿਹੜਾ ਉਹ ਲੱਗਦਾ ਕਿ ਹੋਵੇਗਾ, ਕਿ ਕੀ ਕੋਈ ਮੰਗ ਸਰਕਾਰ ਤੋਂ, ਕੋਈ ਅਪੀਲ?
ਇਹੀ ਕਹਿੰਦੇ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਬਿਲਕੁਲ, ਅਤੇ ਕੋਈ ਕਮਾਉਣ ਵਾਲਾ ਇੱਕੋ ਹੀ ਸਾਧਨ ਸੀਗਾ ਅਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਛੋਟਾ ਬੱਚਾ ਹਜੇ।
ਜੀ ਜੀ।
ਅਤੇ
ਐਡਮਿਨਿਸਟ੍ਰੇਸ਼ਨ ਵੱਲੋਂ ਅ, ਸਹਿਯੋਗ ਮਿਲ ਰਿਹਾ ਜੀ?
ਹਜੇ ਤਾਂ ਕੋਈ ਨਹੀਂ ਆਇਆ ਅਤੇ ਬਸ ਸਿਰਫ ਕੱਲ੍ਹ ਤਹਿਸੀਲਦਾਰ ਹੀ ਆਏ ਸੀ ਅਤੇ ਉਹਨਾਂ ਨੇ ਜਸਟ ਇਹੀ ਦੱਸਿਆ ਕਿ ਬੋਡੀ ਆ ਰਹੀ, ਬਸ ਹੋਰ ਕੋਈ ਗੱਲ ਨਹੀਂ ਹੋਈ ਅਜੇ ਤੱਕ।
ਕੋਈ ਅਫਸਰ, ਕੋਈ ਅਧਿਕਾਰੀ, ਕੋਈ ਸਿਆਸਤਦਾਨ? ਜੀ। ਅੱਛਾ ਜੀ, ਬੋਡੀ ਮਿਲਣ ਤੋਂ ਇਲਾਵਾ ਹੋਰ ਕੋਈ ਅ, ਹਾਲੇ ਤੱਕ ਕੋਈ ਸਿਆਸਤਦਾਨ, ਕੋਈ ਰਾਜਨੀਤਿਕ ਆਗੂ ਕੋਈ ਪਹੁੰਚੇ, ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਨਹੀਂ ਪਹੁੰਚਿਆ?
ਨਹੀਂ, ਹਜੇ ਕੋਈ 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 ਗੱਲ ਨਹੀਂ ਹਜੇ ਕੋਈ ਕੋਈ ਨਹੀਂ, ਕੁਛ ਨਹੀਂ ਆਇਆ ਸਰ।
ਠੀਕ ਹੈ। ਤੇ ਅ, ਇਹਦੀ ਅ, ਮ੍ਰਿਤਕ ਦੇ ਕਦੋਂ ਆ ਰਹੇ ਹੈਗੇ ਜੀ?
ਕੌਣ ਜੀ?
ਡੈੱਡ ਬੋਡੀ ਕਦੋਂ ਮਿਲਦੀ?
ਉਹ ਸ਼ਾਮ ਤੱਕ ਪਹੁੰਚ ਜਾਏਗੀ ਇੱਥੇ ਮਤਲਬ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਸੰਸਕਾਰ ਕਰ ਦਿੱਤਾ ਜੀ?
ਸੰਸਕਾਰ ਹਜੇ ਸ਼ਾਇਦ ਵੇਟ ਕਰਨਗੇ ਅਤੇ ਇਹਨਾਂ ਦੇ ਮਾਸੀ ਦਾ ਲੜਕਾ ਆ ਰਿਹਾ, ਬ੍ਰਦਰ ਬਾਹਰੋਂ, ਸ਼ਾਇਦ ਵੇਟ ਕਰਨਗੇ ਫਿਰ।
ਜੀ।
ਹਾਦਸੇ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਮ੍ਰਿਤਕ ਦੇ ਪਰਿਵਾਰਾਂ ਨੂੰ ਦੋ ਲੱਖ ਰਾਸ਼ੀ ਦੇਣ ਦਾ ਫੈਸਲਾ ਕੀਤਾ ਹੈ ਤੇ ਉਹਨਾਂ ਨੇ ਪਰਿਵਾਰਾਂ ਨੂੰ ਹਰ ਸਹਾਇਤਾ ਦੇਣ ਦੀ ਗੱਲ ਵੀ ਕਹੀ ਹੈ। ਇਸ ਤੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸ਼ੋਕ ਜਤਾਇਆ ਹੈ ਤੇ ਟਵੀਟ ਕਰ ਲਿਖਿਆ ਹੈ ਕਿ ਇਸ ਮੁਸ਼ਕਲ ਸਮੇਂ 'ਚ ਪਰਿਵਾਰਾਂ ਦੇ ਨਾਲ ਨੇ। ਹਾਲਾਂਕਿ ਹਜੇ ਤੱਕ ਕੋਈ ਵੀ ਵਿੱਤੀ ਸਹਾਇਤਾ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਪਰ ਪਰਿਵਾਰ ਜ਼ਰੂਰ ਮਦਦ ਦੀ ਗੁਹਾਰ ਲਗਾ ਰਿਹਾ ਹੈ।